ਸਤਿ ਸ਼੍ਰੀ ਅਕਾਲ। ਲੋਕ ਸਭਾ ਚੋਣਾਂ ਦੀ ਕਵਰੇਜ ਤੁਸੀਂ ਦੇਖ ਰਹੇ ਹੋ। ਅਸੀਂ ਲੋਕ ਸਭਾ ਲੁਧਿਆਣਾ ਦੀ ਗਰਾਊਂਡ ਰਿਪੋਰਟ ਕਵਰ ਕਰ ਰਹੇ ਹਾਂ। ਲੁਧਿਆਣਾ ਦੇ ਵਿੱਚ ਜਦ ਅਸੀਂ ਆਉਂਦੇ ਹਾਂ ਤਾਂ ਜਗਰਾਉਂ ਦੇ ਕੁਝ ਪਿੰਡ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਪੂਰਨ ਤੌਰ ਤੇ ਚੋਣਾਂ ਦਾ ਬਾਈਕਾਟ ਕੀਤਾ ਹੋਇਆ। ਬਾਈਕਾਟ ਕਿਉਂ ਕੀਤਾ, ਇਹਦੇ ਵੀ ਕਈ ਕਾਰਨ ਨੇ। ਤੁਹਾਨੂੰ ਤਸਵੀਰਾਂ ਦਿਖਾ ਦਈਏ। ਅਖਾੜੇ ਪਿੰਡ ਖੜੇ ਆ। ਲੰਬੇ ਸਮੇਂ ਤੋਂ ਜਿਹੜਾ ਹੈਗਾ ਇੱਥੇ ਇੱਕ ਸੰਘਰਸ਼ ਚੱਲਦਾ ਆ ਰਿਹਾ। ਸੰਘਰਸ਼ ਇਸ ਕਰਕੇ ਕਿ ਇੱਥੇ ਇਸ ਪਿੰਡ ਦੇ ਵਿੱਚ ਅ, ਬਿਲਕੁਲ ਪਿੰਡ ਦੀ ਜੂਹ ਦੇ ਕੋਲੇ ਭਾਰੀ ਵਸੋਂ ਜਿੱਥੇ ਹੈ, ਕੋਲ ਸਕੂਲ ਵੀ ਹੈ, ਉੱਥੇ ਇੱਕ ਜ਼ਹਿਰੀਲੀ ਗੈਸ ਫੈਕਟਰੀ ਲੱਗ ਰਹੀ ਆ। ਲੰਬੇ ਸਮੇਂ ਤੋਂ ਲੋਕ ਧਰਨੇ ਤੇ ਬੈਠੇ ਨੇ, ਪੱਕਾ ਮੋਰਚਾ ਲਾਇਆ ਹੋਇਆ, ਪਰ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ, ਜਿਹਦੇ ਕਰਕੇ ਜਿਹੜਾ ਹੈਗਾ ਪਿਛਲੇ ਦਿਨੀ ਪਿੰਡ ਵਾਲਿਆਂ ਨੇ ਫਿਰ ਇਹ ਫੈਸਲਾ ਲਿਆ ਕਿ ਅਸੀਂ ਵੋਟਾਂ ਨਹੀਂ ਪਾਵਾਂਗੇ। ਪ੍ਰਸ਼ਾਸਨ ਨੇ ਬਹੁਤ ਜ਼ੋਰ ਅਜ਼ਮਾਈ ਕਰਨ ਦੀ ਕੋਸ਼ਿਸ਼ ਕੀਤੀ ਕਿ ਵੋਟਾਂ ਪਵਾਈਆਂ ਜਾਣ, ਪਵਾਈਆਂ ਜਾਣ। ਪਿੰਡ ਵਾਲਿਆਂ ਨਾਲ ਬਾਰ-ਬਾਰ ਮੀਟਿੰਗਾਂ। ਹੁਣ ਵੀ ਕੁਝ ਕੁ ਮਿੰਟ ਪਹਿਲਾਂ ਏਡੀਸੀ ਲੁਧਿਆਣਾ ਇੱਥੇ ਆਏ ਤੇ ਧਰਨਾਕਾਰੀਆਂ ਨਾਲ ਉਹਨਾਂ ਨੇ ਗੱਲ ਕੀਤੀ ਸੀ ਕਿ ਤੁਸੀਂ ਵੋਟਾਂ ਪਾ ਦਿਓ, ਬੇਸ਼ੱਕ ਨੋਟਾ ਦਾ ਬਟਨ ਦਬਾ ਦਿਓ, ਪਰ ਪਿੰਡ ਵਾਲਿਆਂ ਦਾ ਕਹਿਣਾ ਕਿ ਅਸੀਂ ਪੂਰਨ ਤੌਰ ਤੇ ਬਾਈਕਾਟ ਕੀਤਾ ਤਾਂ ਕੀਤਾ। ਤੇ ਇਹਨਾਂ ਦੀ ਮੰਗ ਸੀ ਕਿ ਜਿਹੜਾ ਵਿਅਕਤੀ ਉੱਥੇ ਅ, ਫੈਕਟਰੀ ਲਾ ਰਿਹਾ, ਉਹ ਇੱਕ ਵਾਰ ਅਸਟਾਮ ਤੇ ਲਿਖਤੀ ਤੌਰ ਤੇ ਦੇ ਦੇ ਕਿ ਮੈਂ ਇੱਥੇ ਫੈਕਟਰੀ ਨਹੀਂ ਲਾਵਾਂਗੇ ਤੇ ਅਸੀਂ ਵੋਟਾਂ ਪਾ ਦਿਆਂਗੇ। ਪਰ ਏਡੀਸੀ ਨੇ ਇਸ ਤਰ੍ਹਾਂ ਦਾ ਕੋਈ ਵਿਸ਼ਵਾਸ ਨਹੀਂ ਦਿਵਾਇਆ ਕਿ ਉਹ ਲਿਖਤੀ ਤੌਰ ਤੇ ਦਵਾ ਸਕਣਗੇ। ਬੀਬੀਆਂ ਨਾਲ ਗੱਲ ਕਰਦੇ ਹਾਂ, ਕਿਉਂ ਧਰਨੇ ਤੇ ਬੈਠੇ ਨੇ। ਮਾਤਾ ਜੀ, ਥੋੜਾ ਖੜਾ ਹੋ ਜਾਓ, ਕਿਉਂਕਿ ਕੱਲ ਤੋਂ ਇਹ ਸੀਗਾ ਵੀ ਸ਼ਾਇਦ ਕੋਈ ਸਹਿਮਤੀ ਬਣ ਜੇ, ਪਰ ਵੋਟਾਂ ਦੀ ਕੋਈ ਸਹਿਮਤੀ ਬਣ ਨਹੀਂ ਸਕੀ। ਅ, ਭੈਣ ਜੀ, ਅਸੀਂ ਇੱਕ ਦਿਨ ਪਹਿਲਾਂ ਵੀ ਤੁਸੀਂ ਰੋਸ ਮਾਰਚ ਕੱਢਿਆ ਸੀ, ਅਸੀਂ ਉਸ ਦਿਨ ਵੀ ਆਏ ਸੀ, ਤੇ ਅੱਜ ਵੋਟਾਂ ਦਾ ਦਿਨ ਆ। ਵੋਟਾਂ ਦਾ ਦਿਨ ਤਾਂ ਹਰ ਬੰਦੇ ਵਾਸਤੇ ਬੜਾ ਅਹਿਮ ਹੁੰਦਾ, ਖਾਸ ਹੁੰਦਾ। ਅੱਜ ਆਪਾਂ ਪੰਜ ਸਾਲਾਂ ਲਈ ਆਪਣੀ ਸਰਕਾਰ ਚੁਣਨੀ ਆ, ਪਰ ਤੁਸੀਂ ਇੱਥੇ ਧਰਨੇ ਤੇ ਬੈਠ ਕੇ ਬਾਈਕਾਟ ਕਰਕੇ ਕਿਉਂ?
ਸਰ, ਜਿਸ ਤਰ੍ਹਾਂ ਅ, ਪਿਛਲੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਸਾਨੂੰ ਇੱਕ ਮਹੀਨਾ ਹੋ ਗਿਆ ਹੈ ਧਰਨੇ ਤੇ ਬੈਠਿਆਂ ਨੂੰ। ਅਸੀਂ ਜਿਹੜੀ ਇਹ ਫੈਕਟਰੀ ਦੇ ਸੰਬੰਧ ਵਿੱਚ ਜਿਹੜਾ ਧਰਨਾ ਸਾਡਾ ਚੱਲ ਰਿਹਾ, ਪਰ ਸਾਡੀ ਜਿਹੜੀ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਹੋ ਸਕਦੀ। ਔਰ ਅ, ਜਿਹੜਾ ਸਾਨੂੰ ਇੱਕ ਭਰੋਸਾ ਦਵਾਇਆ ਜਾ ਰਿਹਾ ਕਿ ਇਲੈਕਸ਼ਨਾਂ ਤੋਂ ਬਾਅਦ ਜਿਹੜਾ ਇਹ ਫੈਕਟਰੀ ਦਾ ਕੋਈ ਹੱਲ ਕਰਾਂਗੇ, ਪਰ ਇਹ ਸਾਨੂੰ ਵੀ ਪਤਾ ਕਿ ਇਲੈਕਸ਼ਨਾਂ ਤੋਂ ਬਾਅਦ ਕੋਈ ਫੈਕਟਰੀ ਦਾ ਹੱਲ ਨਹੀਂ ਹੋ। ਜਿਹੜਾ ਇਹਨਾਂ ਨੇ ਇੱਕ ਮਹੀਨੇ ਦੇ ਵਿੱਚ ਕੋਈ ਹੱਲ ਨਹੀਂ ਕਰਿਆ ਹੈਗਾ, ਉਹ ਇਹਨਾਂ ਨੇ ਅ, ਇਲੈਕਸ਼ਨਾਂ ਤੋਂ ਬਾਅਦ ਵੀ ਨਹੀਂ ਕੋਈ ਹੱਲ ਕਰਨਾ ਹੈਗਾ, ਕਿਉਂਕਿ ਇਲੈਕਸ਼ਨ ਤਾਂ ਜਿਹੜੇ ਪੰਜ ਸਾਲ ਬਾਅਦ ਫੇਰ ਆ ਜਾਣੇ ਆ। ਫੈਕਟਰੀ ਇੱਕ ਵਾਰੀ ਅਗਰ ਲੱਗ ਗਈ ਤਾਂ ਸਾਡੀਆਂ ਫਸਲਾਂ ਤੇ ਨਸਲਾਂ ਦੋਨੇ ਖਰਾਬ ਨੇ। ਤਾਂ ਇਹਦੇ ਕਰਕੇ ਅਸੀਂ ਜਿਹੜਾ ਅੱਜ ਮੁਕੰਮਲ ਜਿਹੜਾ ਸਾਡਾ ਬਾਈਕਾਟ ਆ, ਔਰ ਅਸੀਂ ਇਲੈਕਸ਼ਨ ਦੇ ਵਿੱਚ ਅਸੀਂ ਕੋਈ ਵੀ ਕਿਸੇ ਵੀ ਪਿੰਡ ਦੇ ਤੀ ਪਿੰਡ ਕੋਈ ਵੀ ਵੋਟ ਨਹੀਂ ਪਾਉਣ ਗਈ ਹੈਗੀ ਔਰ ਨਾ ਹੀ ਅਸੀਂ ਪਾਉਣ ਜਾਵਾਂਗੇ ਜਿੰਨਾ ਟਾਈਮ ਸਾਡਾ ਹੱਲ ਨਹੀਂ ਹੁੰਦਾ।
ਸੁਣਨ ਦੇ ਵਿੱਚ ਆਇਆ ਕਿ ਹੁਣੇ-ਹੁਣੇ ਏਡੀਸੀ ਆਏ ਸੀ, ਮੀਟਿੰਗ ਕੀਤੀ ਕਮੇਟੀ ਨਾਲ, ਮਨਾਉਣ ਦੀ ਕੋਸ਼ਿਸ਼ ਕੀਤੀ ਵੀ ਵੋਟਾਂ ਪਾ ਦਿਓ, ਬੇਸ਼ੱਕ ਨੋਟਾਂ ਦਾ ਬਟਨ ਦੱਬ ਦਿਓ, ਤੇ ਬਹੁਤ ਉਹਨਾਂ ਨੇ ਕੋਸ਼ਿਸ਼ ਕੀਤੀ ਤੁਹਾਨੂੰ ਕਹਿਣ ਦੀ ਵੀ ਇੱਕ ਵਾਰੀ ਵੋਟਾਂ ਪਾਓ।
ਸਰ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕਿਸ ਤਰ੍ਹਾਂ VOTING machine ਦੇ ਵਿੱਚ ਹੇਰਾ ਫੇਰੀ ਹੋ ਰਹੀ ਹੈ, ਕਿਉਂਕਿ ਇਹ ਵੀ ਇੱਕ ਪ੍ਰਸ਼ਾਸਨ ਦੀ ਚਾਲ ਹੀ ਹੈ। ਔਰ ਸਾਨੂੰ ਉਹਨਾਂ ਨੇ ਇਸ ਤਰ੍ਹਾਂ ਸਮਝ ਰੱਖਿਆ ਜਿਸ ਤਰ੍ਹਾਂ ਅਸੀਂ ਬੱਚੇ ਹੁੰਨੇ ਹਾਂ।
ਔਰ ਸਾਨੂੰ ਇੱਕ ਲੋਲੀਪੌਪ ਦੇ ਰਹੇ ਨੇ।
ਹੂੰ
ਜਦੋਂ ਵੀ ਕੋਈ ਮੀਟਿੰਗ ਕਰਦੇ ਆ, ਕੋਈ ਨਾ ਕੋਈ ਉਹਨੂੰ ਅਹ, ਇੱਕ ਭਰੋਸਾ ਦੇ ਕੇ ਚਲੇ ਜਾਂਦੇ ਨੇ ਕਿ ਤੁਸੀਂ ਜੀ VOTING ਕਰਨ ਜ਼ਰੂਰ ਜਾਓ, ਚਾਹੇ ਲਾਸਟ ਵਾਲਾ ਬਟਨ ਹੀ ਦੱਬ ਕੇ ਜਾਓ। ਔਰ ਸਾਡਾ ਹੀ ਉਹਨਾਂ ਨੂੰ ਇਹੀ, ਅਸੀਂ ਉਹਨਾਂ ਨੂੰ ਉਹ ਇੱਕ ਆਪਦੀ ਮੰਗ ਰੱਖੀ ਆ ਕਿ ਜਿੰਨਾ ਟਾਈਮ ਕੋਈ ਫੈਕਟਰੀ ਦਾ ਹੱਲ ਨਹੀਂ ਹੋਊਗਾ, ਓਨੇ ਟਾਈਮ ਵਿੱਚ ਸਾਡੇ ਵਿੱਚ ਇੱਕ ਵੀ ਵੋਟ ਖਾੜੇ ਦੀ ਜਿਹੜੀ ਆ ਪੋਲਿੰਗ ਬੂਥ ਤੇ ਨਹੀਂ ਜਾਊਗੀ।
ਜੀ। ਮਾਤਾ ਜੀ, ਕੋਈ ਜਿੱਦਾਂ ਤੁਸੀਂ ਤਾਂ ਚਲੋ ਸਾਰੇ ਪਿੰਡ ਨੇ ਬਾਈਕਾਟ ਕੀਤਾ, ਤੁਹਾਡੇ ਪਿੰਡ ਦੇ ਜਿਹੜੇ ਅੱਡੋ ਅੱਡ ਪਾਰਟੀਆਂ ਦੇ ਹੁੰਦੇ ਆ, ਚਲੋ ਪਿੰਡ ਦੇ ਵਿੱਚ ਜਿਹੜੇ ਆਪਣੇ ਆਗੂ ਹੁੰਦੇ ਆ, ਉਹਨਾਂ ਤੋਂ ਬਗੈਰ ਕੋਈ ਬਾਹਰਲੇ ਪਿੰਡਾਂ ਦੇ ਜਾਂ ਵਿਧਾਇਕ ਵੱਲੋਂ, ਸੱਤਾ ਧਿਰ ਵੱਲੋਂ ਕੋਈ ਬੰਦਾ ਬਾਹਰੋਂ ਆਇਆ ਹੋਵੇ ਤੁਹਾਡੇ ਨਾਲ ਗੱਲ ਕਰਨ ਵੀ ਇੱਕ ਵਾਰੀ ਵੋਟ ਪਾ ਦਿਓ?
ਨਹੀਂ ਸਰ, ਸਾਡੀ ਕਿਸੇ ਨੇ ਸਾਰ ਨਹੀਂ ਲਈ।
ਹਾਂ।
ਅੱਜ ਆਏ ਸੀ, ਪੰਦਰਾਂ ਦਿਨ ਹੋ ਗਏ, ਅਸੀਂ ਪੰਦਰਾਂ ਦਿਨਾਂ ਤੋਂ ਬਾਈਕਾਟ ਕਰੀ ਬੈਠੇ ਆ, ਸਾਡੀ ਕਿਸੇ ਨੇ ਸਾਰ ਨਹੀਂ ਲਈ।
ਹੂੰ ਹੂੰ
ਅੱਜ ਆਏ ਸੀ, ਅੱਜ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸਾਨੂੰ ਮਤਲਬ ਕਹਿਣ ਦੀ ਵੀ ਤੁਸੀਂ ਵੋਟ ਪਾਓ। ਸਾਡਾ ਇੱਕੋ ਹੀ ਨਾਅਰਾ ਆ, ਇੱਕੋ ਹੀ ਸਾਡਾ ਏਕਾ ਆ, ਸਾਡੀ ਏਕਤਾ ਪੂਰੀ ਆ ਵੀ ਸਾਡੀ ਫੈਕਟਰੀ ਦਾ ਹੱਲ ਹੋ ਜੇ, ਫੈਕਟਰੀ ਸਾਡੀ ਬੰਦ ਹੋ ਜੇ, ਅਸੀਂ ਵੋਟ ਉਦੋਂ ਹੀ ਪਾ ਆਵਾਂਗੇ। ਸਾਨੂੰ ਕੋਈ ਇਤਰਾਜ਼ ਨਹੀਂ, ਸਾਡੀ ਕੋਈ ਉਹਦੇ ਨਾਲ ਨਿੱਜੀ ਦੁਸ਼ਮਣੀ ਤਾਂ ਹੈ ਨਹੀਂ।
ਹੂੰ
ਵੀ ਇੱਕ ਸਾਨੂੰ ਇਹੋ ਹੀ ਆ ਵੀ ਸਾਡੇ ਪਿੰਡ ਵਿੱਚ ਫੈਕਟਰੀ ਨਹੀਂ ਲੱਗਣੀ ਚਾਹੀਦੀ, ਉਹਦੇ ਤੋਂ ਸਾਨੂੰ ਬਹੁਤ ਪ੍ਰੋਬਲਮ ਆ ਸਰ।
ਜੀ। ਕੌਣ ਕੌਣ ਆਏ ਸੀ? ਏਡੀਸੀ ਦਾ ਤਾਂ ਸਾਨੂੰ ਪਤਾ ਆਏ ਸੀ, ਉਸ ਤੋਂ ਬਗੈਰ ਹੋਰ ਕੌਣ ਕੌਣ ਆਏ ਸੀ?
ਨਹੀਂ ਸਰ, ਕੋਈ ਨਹੀਂ ਆਇਆ ਹੋਰ, ਹੋਰ ਕੋਈ ਨਹੀਂ ਆਏ, ਉਹ ਹੀ ਆਏ ਆ।
ਹਾਂ।
ਸਾ ਕਿਸੇ ਨੇ ਨਹੀਂ ਪੁੱਛਿਆ ਕਿ ਪੰਦਰਾਂ ਦਿਨ ਹੋ ਗਏ ਸਾਡਾ ਬਾਈਕਾਟ ਕੀਤੇ ਨੂੰ, ਕਿਸੇ ਨੇ ਨਹੀਂ ਆ ਕੇ ਪੁੱਛਿਆ ਸਾਨੂੰ ਵੀ ਉਹ ਪੰਦਰਾਂ ਦਿਨਾਂ ਦੇ ਵਿੱਚ ਵੀ ਗੱਲਬਾਤ ਕਰ ਸਕਦੇ ਸੀ, ਇਸ ਗੱਲ ਦਾ ਫੈਸਲਾ ਕਰ ਸਕਦੇ ਸੀ।
ਕੀ ਸੋਚਦੇ ਹੋ ਵੀ ਸਰਕਾਰ ਨੇ ਤੁਹਾਡੀ ਗੱਲ ਨੂੰ ਸੀਰੀਅਸ ਨਹੀਂ ਲਿਆ, ਗੰਭੀਰਤਾ ਨਾਲ ਨਹੀਂ ਸੋਚਿਆ?
ਇਹ ਤਾਂ ਇਹ ਤਾਂ ਸਪਸ਼ਟ ਆ ਨਾ, ਇਹ ਤਾਂ ਸਾਰੇ ਜਾਣਦੇ ਇਸ ਗੱਲ ਨੂੰ ਵੀ ਮਹੀਨਾ ਹੋ ਗਿਆ ਸਾਨੂੰ ਬੈਠਿਆਂ ਨੂੰ ਇੰਨੇ ਟੈਂਪਰੇਚਰ ਦੇ ਵਿੱਚ।
ਹਾਂ,
ਸਰ ਤੁਸੀਂ ਆਪ ਹੀ ਸਿਆਣੇ ਆ, ਦੱਸੋ ਵੀ ਕੋਈ ਕਿਹਦਾ ਜੀ ਕਰਦਾ ਬੈਠਣ ਨੂੰ?
ਬਿਲਕੁਲ। ਹੂੰ
ਤੇ ਜੇ ਪ੍ਰਸ਼ਾਸਨ ਸਾਡੇ ਵੱਲ ਦੀ ਗੱਲ ਕਰਦਾ, ਕੁਛ ਪੁੱਛਦਾ, ਤੇ ਹੋ ਸਕਦਾ ਸੀ ਸਾਡੀ ਗੱਲ ਦਾ ਹੱਲ ਹੋ ਜਾਂਦਾ ਵੋਟਾਂ ਤੋਂ ਪਹਿਲਾਂ, ਪਰ ਸਾਡਾ ਕਿਸੇ ਨੇ ਪਤਾ ਨਹੀਂ ਲਿਆ। ਸਾਡੇ ਬਜ਼ੁਰਗ, ਸਾਡੇ ਬੱਚੇ, ਸਾਡੇ ਭੈਣ ਭਰਾ ਸਭ ਤਕਲੀਫ ਦੇ ਵਿੱਚ ਹੀ ਆ ਅਸੀਂ। ਇੱਕ ਕਿਸਮ ਦੀ ਤਪੱਸਿਆ ਸਾਡੀ ਇਹ ਧੁੱਪ ਦੇ ਵਿੱਚ।
ਜੀ ਜੀ। ਤੁਹਾਨੂੰ ਕੀ ਲੱਗਦਾ ਭੈਣ ਜੀ ਕਿ ਜਿੱਦਾਂ ਅਸੀਂ ਦੇਖਿਆ ਇੱਥੇ ਹੁਣ ਪੁਲਿਸ ਵੀ ਆਈ ਹੋਈ ਹੈਗੀ, ਵੀ ਜ਼ੋਰ ਅਜਮਾਈ ਵੀ ਕਰਨ ਦੀ ਕੋਸ਼ਿਸ਼ ਕਰਨਗੇ, ਤੁਹਾਨੂੰ ਡਰਾ ਧਮਕਾ ਕੇ ਵੀ ਵੋਟ ਪਵਾਉਣ ਦੀ ਕੋਸ਼ਿਸ਼ ਕਰਨਗੇ?
ਹਾਂਜੀ ਸਰ, ਹੋ ਸਕਦਾ ਜੀ ਇੱਦਾਂ ਵੀ ਜਿੱਦਾਂ ਤੁਸੀਂ ਕਹਿੰਦੇ ਹੋ ਸਕਦਾ, ਪਰ ਸਾਡੇ ਖਾੜੇ ਪਿੰਡ ਦਾ ਪੂਰੀ ਤਰ੍ਹਾਂ ਏਕਾ ਜੀ।
ਹੂੰ
ਬਾਕੀ ਖਾੜੇ ਪਿੰਡ ਦਾ ਏਕਾ ਵੀ ਹੈ ਅਤੇ ਬਾਕੀ ਪੂਰਨ ਤਰ੍ਹਾਂ ਬਾਈਕਾਟ ਵੀ ਸਾਡੇ ਸਾਰੇ ਪਿੰਡ ਦਾ ਕੀਤਾ ਹੋਇਆ ਜੀ।
ਹੂੰ
ਪੂਰਨ ਬਾਈਕਾਟ ਤਾਂ ਕੀਤਾ ਸਰ ਜੀ, ਇੱਕ ਮਹੀਨਾ ਹੋ ਗਿਆ ਸਾਡਾ ਪੂਰਾ ਧਰਨਾ ਚੱਲਦੇ ਨੂੰ ਫੈਕਟਰੀ ਕੋਲ, ਅਤੇ ਪੰਦਰਾਂ ਦਿਨ ਪੂਰੇ ਹੋ ਗਏ ਵੋਟਾਂ ਦਾ ਬਾਈਕਾਟ ਕੀਤੇ ਨੂੰ।
ਜੀ।
ਆ ਪੰਦਰਾਂ ਦਿਨਾਂ ਦੇ ਵਿੱਚ ਕਿਸੇ ਲੀਡਰ ਨੇ ਸਾਡੀ ਸਾਰ ਨਹੀਂ ਲਈ ਤੁਸੀਂ ਵੋਟਾਂ ਦਾ ਬਾਈਕਾਟ ਕਿਉਂ ਕੀਤਾ ਵਾ, ਵੀ ਸਾਡੀ ਸਾਰ ਨਹੀਂ ਲੈਤੀ, ਨਾ ਸਾਡੇ ਨਾਲ ਕੋਈ ਗੱਲਬਾਤ ਕੀਤੀ ਉਹਨਾਂ ਨੇ, ਤਾਂ ਕਰਕੇ ਅਸੀਂ ਪੂਰਨ ਬਾਈਕਾਟ ਕੀਤਾ ਜੀ। ਜੇਕਰ ਸਾਡੀ ਕਿਸੇ ਨੇ ਸਾਰ ਲੈਤੀ ਹੁੰਦੀ, ਆ ਕੇ ਪੁੱਛ ਗਿੱਛ ਕਰਦੇ ਵੀ ਕਿਉਂ ਬਾਈਕਾਟ ਕੀਤਾ, ਫਿਰ ਅਸੀਂ ਵੋਟਾਂ ਬਾਰੇ ਕੁਛ ਸਰ ਸੋਚ ਲੈਂਦੇ ਪਾਉਣ ਬਾਰੇ। ਹਾਂਜੀ, ਹੁਣ ਸਾਡਾ ਪੂਰਨ ਤਰ੍ਹਾਂ ਬਾਈਕਾਟ ਕੀਤਾ ਸਾਰੇ ਪਿੰਡ ਦਾ ਜੀ।
ਜੀ।
ਹਾਂਜੀ।
ਕੀ ਲੱਗਦਾ ਵੀ ਸਰਕਾਰ ਜਾਂ ਪ੍ਰਸ਼ਾਸਨ ਕਿਉਂ ਨਹੀਂ ਕਰ ਰਿਹਾ ਕੋਈ ਸੁਣਵਾਈ, ਕਿਉਂ ਨਹੀਂ ਕਰ ਰਿਹਾ ਜਾਂ ਕੋਈ ਫੈਸਲਾ ਕਿਉਂ ਨਹੀਂ ਲੈ ਰਿਹਾ?
ਇਹ ਤਾਂ ਜੀ ਹੁਣ ਵੋਟਾਂ ਲੈ ਲੈਂਦੇ ਆ ਉਹ, ਜਨਤਾ ਨੂੰ ਭੜਕਾ ਕੇ ਜਾਂ ਕਹਿ ਦਈਏ, ਮੁੜ ਕੇ ਉਹਨਾਂ ਦੀ ਸਾਰ ਨਹੀਂ ਲੈਂਦੇ।
ਹਾਂ
ਹੁਣ ਮਾਣੂਕੇ ਸਰਬਜੀਤ ਕੌਰ ਬੀਬੀ ਆ, ਅਸੀਂ ਉਹਨੂੰ ਜਿਤਾਇਆ, ਉਹ ਆਪ ਇੱਕ ਵਾਰ ਵੀ ਉਹਨਾਂ ਨੇ ਗੇੜਾ ਨਹੀਂ ਮਾਰਿਆ।
ਹੂੰ ਹੂੰ
ਮਾਣੂਕੇ ਕਿਹੜਾ ਇੱਥੋਂ ਦੂਰ ਆ?
ਹੂੰ
ਉਹਨਾਂ ਨੂੰ ਪਤਾ ਵੀ ਇਹਨਾਂ ਦਾ ਪੂਰਾ ਇੱਕ ਮਹੀਨਾ ਹੋ ਗਿਆ ਧਰਨਾ ਲੱਗੇ ਨੂੰ ਤੇ ਪੰਦਰਾਂ ਦਿਨ ਹੋ ਗਏ ਬਾਈਕਾਟ ਦਾ ਨੋਟਿਸ ਦਿੱਤੇ ਨੂੰ, ਉਹ ਇੱਕ ਵਾਰ ਵੀ ਨਹੀਂ ਆਏ।
ਜੀ ਜੀ ਜੀ
ਇਹਦੇ 'ਚ ਉਹਨਾਂ ਨੂੰ ਹੁਣ ਸਾਡੀ ਹੈਲਪ ਕਰਨੀ ਚਾਹੀਦੀ ਸੀਗੀ ਨਾ।
ਜੀ। ਇਹ ਜਿਹੜਾ ਹੈਗਾ ਧਰਨਾ ਅੱਜ ਅੱਜ ਦਾ ਹੀ ਹੈ ਮਾਤਾ ਜੀ?
ਹਾਂਜੀ, ਅੱਜ ਅਸੀਂ ਸਿਰਫ ਵੋਟਾਂ ਦਾ ਬਾਈਕਾਟ ਕਰਕੇ ਰੋਸ ਵਜੋਂ ਹੀ ਬੈਠੇ ਹਾਂ।
ਜੀ
ਹਾਂਜੀ, ਜਿਹੜਾ ਸਾਡਾ ਪੱਕਾ ਧਰਨਾ ਇੱਕ ਮਹੀਨੇ ਤੋਂ ਉੱਪਰ ਹੋਗਾ, ਉਹ ਸਾਡਾ ਚੱਲਦਾ ਰਹੂਗਾ।
ਜੀ।
ਹਾਂਜੀ, ਉਹ ਜਿੱਦਾਂ ਹੁਣ ਸਾਡੇ ਵੀਰ ਭਾਈ ਖੇਤਾਂ 'ਚ ਕੰਮ ਕਰਨ ਲੱਗਣਗੇ, ਹੁਣ ਸ਼ਾਇਦ ਕੱਲ੍ਹ ਤੋਂ ਅਸੀਂ ਮਾਈਆਂ ਉੱਥੇ ਪੱਕਾ ਧਰਨੇ ਤੇ ਡਟਾਂਗੇ।
ਕੀ ਉਮੀਦ ਲੱਗਦੀ ਆ? ਵੋਟਾਂ ਤਾਂ ਅੱਜ ਪੈ ਜਾਣਗੀਆਂ, ਚਾਰ ਤਰੀਕ ਨੂੰ ਰਿਜ਼ਲਟ ਆ ਜਾਣਾ, ਸਰਕਾਰ ਵੀ ਬਣ ਜਾਣੀ ਆ, ਮਸਲੇ ਜਿਉਂਦੇ ਤਿਉਂ ਰਹਿੰਦੇ ਆ। ਕੀ ਉਮੀਦ ਹੈ ਵੀ ਨਵੀਂ ਸਰਕਾਰ ਬਣਨ ਤੋਂ ਬਾਅਦ ਕੋਈ ਤੁਹਾਡੀ ਸੁਣਵਾਈ ਹੋਊਗੀ?
ਦੇਖੋ ਜੀ, ਲੱਗਦਾ ਤਾਂ ਸਾਨੂੰ ਚਾਂਸ ਘੱਟ ਗਏ ਹਨਾ, ਪਰ ਬਟ ਜਿੱਦਾਂ ਸਾਡੇ ਪਿੰਡ ਦਾ ਏਕਾ ਹੈਗਾ ਹਨਾ, ਉਸ ਹਿਸਾਬ ਨਾਲ ਲੱਗਦਾ ਵੀ ਅਸੀਂ ਜੰਗ ਆਪਦੀ ਜਿੱਤ ਕੇ ਰਹਾਂਗੇ ਜੀ, ਫੈਕਟਰੀ ਬੰਦ ਕਰਾ ਕੇ ਹੀ ਰਹਾਂਗੇ। ਸਾਨੂੰ ਬੇਸ਼ੱਕ ਛੇ ਮਹੀਨੇ ਬਹਿਣਾ ਪੈ ਜੇ, ਸਾਨੂੰ ਇੱਕ ਸਾਲ ਬਹਿਣਾ ਪੈ ਜੇ, ਅਸੀਂ ਇਦਾਂ ਹੀ ਡਟ ਕੇ ਰਹਾਂਗੇ। ਜਿੰਨੀ ਦੇਰ ਪ੍ਰੋਪਰ ਤੌਰ ਤੇ ਫੈਕਟਰੀ ਬੰਦ ਕਰਨ ਦਾ ਸਾਨੂੰ ਲਿਖਤੀ ਰੂਪ 'ਚ ਨਹੀਂ ਹੁੰਦਾ, ਉਨੀ ਦੇਰ ਅਸੀਂ ਧਰਨੇ ਤੋਂ ਉੱਠਣਾ ਨਹੀਂ।
ਜੀ ਬਿਲਕੁਲ। ਤਾਂ ਕਿਤੇ ਨਾ ਕਿਤੇ ਇੱਕ ਪੱਕਾ ਤਹਈਆ ਕੀਤਾ ਹੋਇਆ ਬੀਬੀਆਂ ਨੇ, ਅਖਾੜੇ ਪਿੰਡ ਦੀਆਂ ਬੀਬੀਆਂ ਪੱਕੇ ਤੌਰ ਤੇ ਅੱਜ ਰੋਸ ਜਿਹੜਾ ਪ੍ਰਦਰਸ਼ਨ ਇਹ ਕਰ ਰਹੇ ਨੇ ਇੱਕ ਇੱਕ ਦਿਨ ਲਈ। ਇੱਕ ਦਿਨ ਇਸ ਕਰਕੇ ਵੀ ਅੱਜ ਵੋਟਾਂ ਦਾ ਦਿਨ ਆ, ਵੋਟਾਂ ਦਾ ਦਿਨ ਲੋਕਤੰਤਰ ਦਾ ਇੱਕ ਬਹੁਤ ਵੱਡਾ ਦਿਨ ਹੁੰਦਾ। ਹਰ ਵਿਅਕਤੀ ਕੋਲੇ ਇੱਕ ਦਿਨ ਹੁੰਦਾ ਕਿ ਉਹ ਆਪਣੀ ਰਾਏ ਦੇ ਨਾਲ, ਆਪਣੇ ਅਧਿਕਾਰ ਦੇ ਨਾਲ ਆਪਣਾ ਮਤਦਾਨ ਕਰ ਸਕੇ ਤੇ ਉਸ ਤੋਂ ਬਾਅਦ ਇੱਕ ਸੁਲਝੀ ਹੋਈ ਸਰਕਾਰ ਬਣਾ ਸਕੇ। ਪਰ ਸਰਕਾਰਾਂ ਬਣਨ ਤੋਂ ਬਾਅਦ ਸਾਡਾ ਜਿਹੜਾ ਲੋਕਾਂ ਨਾਲ ਕਿਸ ਤਰ੍ਹਾਂ ਦਾ ਵਰਤਾਓ ਕਰਦੀਆਂ ਨੇ ਜਾਂ ਲੋਕਾਂ ਦੀ ਕਿੰਨੀ ਕੁ ਸੁਣਵਾਈ ਹੁੰਦੀ ਆ, ਉਹਦੀ ਤਸਵੀਰ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇੱਕ ਪਾਸੇ ਇੱਕ ਵਿਅਕਤੀ ਆ ਜਿਹੜਾ ਇੱਕ ਬਾਇਓਗੈਸ ਫੈਕਟਰੀ ਲਾ ਰਿਹਾ, ਜਿਹਦੇ 'ਚ ਜ਼ਹਿਰੀਲਾ ਧੂੰਆਂ ਨਿਕਲਣਾ, ਜਿਹਦੇ ਵਿੱਚ ਜਿਹਦੇ ਨਾਲ ਪਾਣੀ ਜਿਹੜਾ ਹੈਗਾ ਦੂਸ਼ਿਤ ਹੋ ਜਾਣਾ, ਜਿਹਦੇ ਨਾਲ ਮਿੱਟੀ ਦੂਸ਼ਿਤ ਹੋ ਜਾਣੀ ਆ, ਤੇ ਦੂਜੇ ਪਾਸੇ ਪਿੰਡ ਦੀ ਚੌਂਤੀ ਪੈਂਤੀ ਸੌ ਜਿਹੜੀ ਵੋਟ ਆ ਉਹ ਇੱਕ ਪਾਸੇ ਖੜੀ ਆ, ਪਰ ਸੁਣਵਾਈ ਨਹੀਂ ਹੋ ਰਹੀ। ਸਭ ਤੋਂ ਜਿਹੜੀ ਹੈਗੀ ਆ ਸ਼ਰਮਨਾਕ ਗੱਲ ਕਿ ਇਹਨਾਂ ਪਿੰਡ ਵਾਲਿਆਂ ਨੇ ਇੱਕ ਆਮ ਘਰ ਦੀ ਬੀਬੀ ਸਰਬਜੀਤ ਕੌਰ ਮਾਣੂਕੇ ਨੂੰ ਜਿਤਾ ਕੇ, ਦੋ ਵਾਰ ਜਿਤਾ ਕੇ ਇੱਥੋਂ ਵਿਧਾਇਕ ਬਣਾਇਆ, ਵਿਧਾਨ ਸਭਾ 'ਚ ਭੇਜਿਆ, ਉਹ ਵੀ ਇਹਨਾਂ ਬੀਬੀਆਂ ਦਾ ਹਾਲ ਪੁੱਛਣ ਜਾਂ ਇਹਨਾਂ ਦੀ ਸੁਣਵਾਈ ਕਰਨ ਲਈ ਨਹੀਂ ਆਏ। ਸੋ ਇਸੇ ਕਰਕੇ ਜਿਹੜਾ ਹੈਗਾ ਪਿੰਡ ਵਾਲਿਆਂ ਨੇ ਇਹ ਰੋਸ ਮਾਰਚ ਆਪਣਾ ਇੱਥੇ ਪੱਕੇ ਤੌਰ ਤੇ ਲਾਇਆ ਹੋਇਆ। ਪ੍ਰਸ਼ਾਸਨ ਨੇ ਬਹੁਤ ਕੋਸ਼ਿਸ਼ ਕੀਤੀ, ਏਡੀਸੀ ਨੇ ਇਹਨਾਂ ਨੂੰ ਮਨਾਉਣ ਦੀ ਵੀ ਇੱਕ ਵਾਰ ਵੋਟਾਂ ਪਾ ਦਿਓ, ਭਾਵੇਂ ਨੋਟਾ ਦਾ ਬਟਨ ਦਬਾ ਦਿਓ, ਪਰ ਸਾਰੇ ਪਿੰਡ ਦਾ ਏਕਾ, ਔਰ ਇਸ ਤਰ੍ਹਾਂ ਦਾ ਏਕਾ ਹੋਣਾ ਵੀ ਚਾਹੀਦਾ ਔਰ ਸਲੂਟ ਕਰਨਾ ਚਾਹੀਦਾ ਇਸ ਤਰ੍ਹਾਂ ਦੀ ਏਕਤਾ ਨੂੰ। ਉਧਰ ਤੁਸੀਂ ਦੇਖ ਰਹੇ ਹੋ ਪੁਲਿਸ ਦੀਆਂ ਗੱਡੀਆਂ ਖੜੀਆਂ ਨੇ, ਪੁਲਿਸ ਵੀ ਆਈ ਹੋਈ ਹੈ, ਇੱਧਰ ਬੀਬੀਆਂ ਬੈਠੀਆਂ ਨੇ, ਬੱਚੇ ਬੈਠੇ ਆ।
ਛੋਟੇ ਛੋਟੇ ਬੱਚੇ ਵੀ ਜਿਹੜੇ ਹੈਗੇ ਆ ਇਸ ਪੰਤਾਲੀ ਛਿਆਲੀ ਡਿਗਰੀ ਤਾਪਮਾਨ ਦੇ ਵਿੱਚ ਇਸ ਰੋਸ ਮਾਰਚ ਦੇ ਵਿੱਚ ਬੈਠੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਲੋਕ ਸਭਾ ਲੁਧਿਆਣਾ, ਲੋਕ ਸਭਾ ਲੁਧਿਆਣਾ ਦਾ ਇਹ ਪਿੰਡ ਅਖਾੜਾ ਜਗਰਾਉਂ ਦੇ ਨਾਲ ਲੱਗਦਾ, ਜਿੱਥੇ ਇੱਕ ਪਾਸੇ ਸਾਰੇ ਲੋਕ ਪੂਰੇ ਉਤਸ਼ਾਹ ਨਾਲ VOTING ਕਰ ਰਹੇ ਨੇ, ਪਰ ਇਹ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਇਸ ਰੋਸ ਮਾਰਚ ਤੇ ਬੈਠੇ ਨੇ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਅਖਾੜਾ ਪਿੰਡ ਦੀਆਂ। ਅਖਾੜਾ ਪਿੰਡ ਦਾ ਜਿਵੇਂ ਅਸੀਂ ਤੁਹਾਨੂੰ ਦੱਸਿਆ, ਬੀਬੀਆਂ ਉੱਥੇ ਰੋਸ ਮਾਰਚ ਤੇ ਬੈਠੀਆਂ ਨੇ, ਧਰਨਾ ਲਾਇਆ ਹੋਇਆ ਪੱਕੇ ਤੌਰ ਤੇ, ਉਹਨਾਂ ਨੇ ਚੋਣਾਂ ਦਾ ਬਾਈਕਾਟ ਕੀਤਾ ਹੋਇਆ। ਤਾਂ ਇਹ ਪੋਲਿੰਗ ਬੂਥ ਹੈ ਜਿੱਥੇ ਅਖਾੜੇ ਪਿੰਡ ਦੀ VOTING ਹੋਣੀ ਸੀ, ਪਰ ਤੁਸੀਂ ਦੇਖ ਰਹੇ ਹੋ ਕਿ ਗੇਟ ਖੁੱਲਾ ਹੋਇਆ ਹੈ, ਸੁਰੱਖਿਆ ਕਰਮੀ ਵੀ ਖੜੇ ਨੇ, ਪਰ ਕੋਈ ਵੋਟ ਪਾਉਣ ਲਈ ਨਹੀਂ ਆ ਰਿਹਾ। ਹਾਲਾਂਕਿ ਪੂਰੇ ਇੰਤਜ਼ਾਮ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ, ਪਰ ਅੰਦਰ ਬਿਲਕੁਲ ਸੁੰਨ ਸਰਾਂ ਚੁੱਪ ਪਸਰੀ ਹੋਈ ਹੈ। ਕੋਈ ਵੀ ਤੁਹਾਨੂੰ ਇਸ ਤਰ੍ਹਾਂ ਦਾ ਬੰਦਾ ਨਜ਼ਰ ਨਹੀਂ ਆਊਗਾ ਜਿਹੜਾ ਵੋਟ ਪਾਉਣ ਲਈ ਜਾ ਰਿਹਾ ਹੈ। ਸੋ ਇਹ ਤਸਵੀਰਾਂ ਨੇ ਅਖਾੜੇ ਪਿੰਡ ਦੀਆਂ, ਜਿੱਥੇ ਇੱਕ ਜ਼ਹਿਰੀਲੀ ਗੈਸ ਫੈਕਟਰੀ ਲੱਗਣ ਕਰਕੇ ਪਿੰਡ ਵਾਲਿਆਂ ਵੱਲੋਂ ਚੋਣਾਂ ਦਾ ਬਾਈਕਾਟ ਕੀਤਾ ਗਿਆ। ਪ੍ਰਸ਼ਾਸਨ ਨੇ ਬਹੁਤ ਕੋਸ਼ਿਸ਼ ਕੀਤੀ ਕਿ ਮਨਾਇਆ ਜਾਵੇ, VOTING ਕਰਵਾਈ ਜਾਵੇ, ਪਰ ਕੋਈ ਵੀ ਵਿਅਕਤੀ ਜਿਹੜਾ ਹੈਗਾ ਵੋਟ ਪਾਉਣ ਲਈ ਨਹੀਂ ਆ ਰਿਹਾ। ਸੋ ਸਾਰੇ ਜਿਹੜਾ ਹੈਗਾ ਇਸ ਜਿੱਥੇ ਇਹ ਬੂਥ ਆ, ਇੱਥੇ ਸਕੂਲ ਦੇ ਵਿੱਚ ਚੁੱਪ ਪਸਰੀ ਹੋਈ ਆ, ਸੁੰਨ ਸਰਾਂ ਪਸਰੀ ਹੋਈ ਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਅਖਾੜੇ ਤੋਂ। ਕੈਮਰਾਮੈਨ ਸੁਰਜੀਤ ਦੇ ਨਾਲ ਅਖਾੜੇ ਤੋਂ ਮੈਂ ਹਰਜਿੰਦਰ ਸਿੰਘ। ਸਤਿ ਸ਼੍ਰੀ ਅਕਾਲ। ਲੋਕ ਸਭਾ ਚੋਣਾਂ ਦੀ ਕਵਰੇਜ ਤੁਸੀਂ ਦੇਖ ਰਹੇ ਹੋ। ਅਸੀਂ ਲੋਕ ਸਭਾ ਲੁਧਿਆਣਾ ਦੀ ਗਰਾਊਂਡ ਰਿਪੋਰਟ ਕਵਰ ਕਰ ਰਹੇ ਹਾਂ। ਲੁਧਿਆਣਾ ਦੇ ਵਿੱਚ ਜਦ ਅਸੀਂ ਆਉਂਦੇ ਹਾਂ ਤਾਂ ਜਗਰਾਉਂ ਦੇ ਕੁਝ ਪਿੰਡ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਪੂਰਨ ਤੌਰ ਤੇ ਚੋਣਾਂ ਦਾ ਬਾਈਕਾਟ ਕੀਤਾ ਹੋਇਆ। ਬਾਈਕਾਟ ਕਿਉਂ ਕੀਤਾ, ਇਹਦੇ ਵੀ ਕਈ ਕਾਰਨ ਨੇ। ਤੁਹਾਨੂੰ ਤਸਵੀਰਾਂ ਦਿਖਾ ਦਈਏ। ਅਖਾੜੇ ਪਿੰਡ ਖੜੇ ਆ, ਲੰਬੇ ਸਮੇਂ ਤੋਂ ਜਿਹੜਾ ਹੈਗਾ ਇੱਥੇ ਇੱਕ ਸੰਘਰਸ਼ ਚੱਲਦਾ ਆ ਰਿਹਾ। ਸੰਘਰਸ਼ ਇਸ ਕਰਕੇ ਕਿ ਇੱਥੇ ਇਸ ਪਿੰਡ ਦੇ ਵਿੱਚ ਬਿਲਕੁਲ ਪਿੰਡ ਦੀ ਜੂਹ ਦੇ ਕੋਲੇ ਭਾਰੀ ਵਸੋਂ ਜਿੱਥੇ ਹੈ, ਕੋਲ ਸਕੂਲ ਵੀ ਹੈ, ਉੱਥੇ ਇੱਕ ਜ਼ਹਿਰੀਲੀ ਗੈਸ ਫੈਕਟਰੀ ਲੱਗ ਰਹੀ ਆ। ਲੰਬੇ ਸਮੇਂ ਤੋਂ ਲੋਕ ਧਰਨੇ ਤੇ ਬੈਠੇ ਨੇ, ਪੱਕਾ ਮੋਰਚਾ ਲਾਇਆ ਹੋਇਆ, ਪਰ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ, ਜਿਹਦੇ ਕਰਕੇ ਜਿਹੜਾ ਹੈਗਾ ਪਿਛਲੇ ਦਿਨੀ ਪਿੰਡ ਵਾਲਿਆਂ ਨੇ ਫਿਰ ਇਹ ਫੈਸਲਾ ਲਿਆ ਕਿ ਅਸੀਂ ਵੋਟਾਂ ਨਹੀਂ ਪਾਵਾਂਗੇ। ਪ੍ਰਸ਼ਾਸਨ ਨੇ ਬਹੁਤ ਜ਼ੋਰ ਅਜ਼ਮਾਈ ਕਰਨ ਦੀ ਕੋਸ਼ਿਸ਼ ਕੀਤੀ ਕਿ ਵੋਟਾਂ ਪਵਾਈਆਂ ਜਾਣ, ਪਵਾਈਆਂ ਜਾਣ, ਪਿੰਡ ਵਾਲਿਆਂ ਨਾਲ ਬਾਰ-ਬਾਰ ਮੀਟਿੰਗਾਂ। ਹੁਣ ਵੀ ਕੁਝ ਕੁ ਮਿੰਟ ਪਹਿਲਾਂ ਏਡੀਸੀ ਲੁਧਿਆਣਾ ਇੱਥੇ ਆਏ ਤੇ ਧਰਨਾਕਾਰੀਆਂ ਨਾਲ ਉਹਨਾਂ ਨੇ ਗੱਲ ਕੀਤੀ ਸੀ ਕਿ ਤੁਸੀਂ ਵੋਟਾਂ ਪਾ ਦਿਓ, ਬੇਸ਼ੱਕ ਨੋਟਾ ਦਾ ਬਟਨ ਦਬਾ ਦਿਓ, ਪਰ ਪਿੰਡ ਵਾਲਿਆਂ ਦਾ ਕਹਿਣਾ ਕਿ ਅਸੀਂ ਪੂਰਨ ਤੌਰ ਤੇ ਬਾਈਕਾਟ ਕੀਤਾ ਤਾਂ ਕੀਤਾ। ਤੇ ਇਹਨਾਂ ਦੀ ਮੰਗ ਸੀ ਕਿ ਜਿਹੜਾ ਵਿਅਕਤੀ ਉੱਥੇ ਫੈਕਟਰੀ ਲਾ ਰਿਹਾ ਉਹ ਇੱਕ ਵਾਰ ਅਸਟਾਮ ਤੇ ਲਿਖਤੀ ਤੌਰ ਤੇ ਦੇ ਦੇ ਕਿ ਮੈਂ ਇੱਥੇ ਫੈਕਟਰੀ ਨਹੀਂ ਲਾਵਾਂਗੇ ਤੇ ਅਸੀਂ ਵੋਟਾਂ ਪਾ ਦਿਆਂਗੇ, ਪਰ ਏਡੀਸੀ ਨੇ ਇਸ ਤਰ੍ਹਾਂ ਦਾ ਕੋਈ ਵਿਸ਼ਵਾਸ ਨਹੀਂ ਦਿਵਾਇਆ ਕਿ ਉਹ ਲਿਖਤੀ ਤੌਰ ਤੇ ਦਵਾ ਸਕਣਗੇ। ਬੀਬੀਆਂ ਨਾਲ ਗੱਲ ਕਰਦੇ ਹਾਂ ਕਿਉਂ ਧਰਨੇ ਤੇ ਬੈਠੇ ਨੇ। ਮਾਤਾ ਜੀ ਥੋੜਾ ਖੜਾ ਹੋ ਜਾਓ।
ਕਿਉਂਕਿ ਕੱਲ ਤੋਂ ਇਹ ਸੀਗਾ ਵੀ ਸ਼ਾਇਦ ਕੋਈ ਸਹਿਮਤੀ ਬਣ ਜੇ, ਪਰ ਵੋਟਾਂ ਦੀ ਕੋਈ ਸਹਿਮਤੀ ਬਣ ਨਹੀਂ ਸਕੀ। ਅ, ਭੈਣ ਜੀ, ਅਸੀਂ ਇੱਕ ਦਿਨ ਪਹਿਲਾਂ ਵੀ ਤੁਸੀਂ ਰੋਸ ਮਾਰਚ ਕੱਢਿਆ ਸੀ, ਅਸੀਂ ਉਸ ਦਿਨ ਵੀ ਆਏ ਸੀ, ਤੇ ਅੱਜ ਵੋਟਾਂ ਦਾ ਦਿਨ ਆ। ਵੋਟਾਂ ਦਾ ਦਿਨ ਤਾਂ ਹਰ ਬੰਦੇ ਵਾਸਤੇ ਬੜਾ ਅਹਿਮ ਹੁੰਦਾ, ਖਾਸ ਹੁੰਦਾ। ਅੱਜ ਆਪਾਂ ਪੰਜ ਸਾਲਾਂ ਲਈ ਆਪਣੀ ਸਰਕਾਰ ਚੁਣਨੀ ਆ, ਪਰ ਤੁਸੀਂ ਇੱਥੇ ਧਰਨੇ ਤੇ ਬੈਠ ਕੇ ਬਾਈਕਾਟ ਕਰਕੇ ਕਿਉਂ?
ਸਰ, ਜਿਸ ਤਰ੍ਹਾਂ ਅ, ਪਿਛਲੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਸਾਨੂੰ ਇੱਕ ਮਹੀਨਾ ਹੋ ਗਿਆ ਹੈ ਧਰਨੇ ਤੇ ਬੈਠਿਆਂ ਨੂੰ। ਅਸੀਂ ਜਿਹੜੀ ਇਹ ਫੈਕਟਰੀ ਦੇ ਸੰਬੰਧ ਵਿੱਚ ਜਿਹੜਾ ਧਰਨਾ ਸਾਡਾ ਚੱਲ ਰਿਹਾ, ਪਰ ਸਾਡੀ ਜਿਹੜੀ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਹੋ ਸਕਦੀ। ਔਰ ਅ, ਜਿਹੜਾ ਸਾਨੂੰ ਇੱਕ ਭਰੋਸਾ ਦਵਾਇਆ ਜਾ ਰਿਹਾ ਕਿ ਇਲੈਕਸ਼ਨਾਂ ਤੋਂ ਬਾਅਦ ਜਿਹੜਾ ਇਹ ਫੈਕਟਰੀ ਦਾ ਕੋਈ ਹੱਲ ਕਰਾਂਗੇ, ਪਰ ਇਹ ਸਾਨੂੰ ਵੀ ਪਤਾ ਕਿ ਇਲੈਕਸ਼ਨਾਂ ਤੋਂ ਬਾਅਦ ਕੋਈ ਫੈਕਟਰੀ ਦਾ ਹੱਲ ਨਹੀਂ ਹੋ। ਜਿਹੜਾ ਇਹਨਾਂ ਨੇ ਇੱਕ ਮਹੀਨੇ ਦੇ ਵਿੱਚ ਕੋਈ ਹੱਲ ਨਹੀਂ ਕਰਿਆ ਹੈਗਾ, ਉਹ ਇਹਨਾਂ ਨੇ ਅ, ਇਲੈਕਸ਼ਨਾਂ ਤੋਂ ਬਾਅਦ ਵੀ ਨਹੀਂ ਕੋਈ ਹੱਲ ਕਰਨਾ ਹੈਗਾ, ਕਿਉਂਕਿ ਇਲੈਕਸ਼ਨ ਤਾਂ ਜਿਹੜੇ ਪੰਜ ਸਾਲ ਬਾਅਦ ਫੇਰ ਆ ਜਾਣੇ ਆ। ਫੈਕਟਰੀ ਇੱਕ ਵਾਰੀ ਅਗਰ ਲੱਗ ਗਈ ਤਾਂ ਸਾਡੀਆਂ ਫਸਲਾਂ ਤੇ ਨਸਲਾਂ ਦੋਨੇ ਖਰਾਬ ਨੇ। ਤਾਂ ਇਹਦੇ ਕਰਕੇ ਅਸੀਂ ਜਿਹੜਾ ਅੱਜ ਮੁਕੰਮਲ ਜਿਹੜਾ ਸਾਡਾ ਬਾਈਕਾਟ ਆ, ਔਰ ਅਸੀਂ ਇਲੈਕਸ਼ਨ ਦੇ ਵਿੱਚ ਅਸੀਂ ਕੋਈ ਵੀ ਕਿਸੇ ਵੀ ਪਿੰਡ ਦੇ ਤੀ ਪਿੰਡ ਕੋਈ ਵੀ ਵੋਟ ਨਹੀਂ ਪਾਉਣ ਗਈ ਹੈਗੀ ਔਰ ਨਾ ਹੀ ਅਸੀਂ ਪਾਉਣ ਜਾਵਾਂਗੇ ਜਿੰਨਾ ਟਾਈਮ ਸਾਡਾ ਹੱਲ ਨਹੀਂ ਹੁੰਦਾ।
ਸੁਣਨ ਦੇ ਵਿੱਚ ਆਇਆ ਕਿ ਹੁਣੇ-ਹੁਣੇ ਏਡੀਸੀ ਆਏ ਸੀ, ਮੀਟਿੰਗ ਕੀਤੀ ਕਮੇਟੀ ਨਾਲ, ਮਨਾਉਣ ਦੀ ਕੋਸ਼ਿਸ਼ ਕੀਤੀ ਵੀ ਵੋਟਾਂ ਪਾ ਦਿਓ, ਬੇਸ਼ੱਕ ਨੋਟਾਂ ਦਾ ਬਟਨ ਦੱਬ ਦਿਓ, ਤੇ ਬਹੁਤ ਉਹਨਾਂ ਨੇ ਕੋਸ਼ਿਸ਼ ਕੀਤੀ ਤੁਹਾਨੂੰ ਕਹਿਣ ਦੀ ਵੀ ਇੱਕ ਵਾਰੀ ਵੋਟਾਂ ਪਾਓ।
ਸਰ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕਿਸ ਤਰ੍ਹਾਂ VOTING machine ਦੇ ਵਿੱਚ ਹੇਰਾ ਫੇਰੀ ਹੋ ਰਹੀ ਹੈ, ਕਿਉਂਕਿ ਇਹ ਵੀ ਇੱਕ ਪ੍ਰਸ਼ਾਸਨ ਦੀ ਚਾਲ ਹੀ ਹੈ। ਔਰ ਸਾਨੂੰ ਉਹਨਾਂ ਨੇ ਇਸ ਤਰ੍ਹਾਂ ਸਮਝ ਰੱਖਿਆ ਜਿਸ ਤਰ੍ਹਾਂ ਅਸੀਂ ਬੱਚੇ ਹੁੰਦੇ ਹਾਂ, ਔਰ ਸਾਨੂੰ ਇੱਕ ਲੋਲੀਪੌਪ ਦੇ ਰਹੇ ਨੇ। ਜਦੋਂ ਵੀ ਕੋਈ ਮੀਟਿੰਗ ਕਰਦੇ ਆ, ਕੋਈ ਨਾ ਕੋਈ ਉਹਨੂੰ ਅਹ, ਇੱਕ ਭਰੋਸਾ ਦੇ ਕੇ ਚਲੇ ਜਾਂਦੇ ਨੇ ਕਿ ਤੁਸੀਂ ਜੀ VOTING ਕਰਨ ਜ਼ਰੂਰ ਜਾਓ, ਚਾਹੇ ਲਾਸਟ ਵਾਲਾ ਬਟਨ ਹੀ ਦੱਬ ਕੇ ਜਾਓ। ਔਰ ਸਾਡਾ ਹੀ ਉਹਨਾਂ ਨੂੰ ਇਹੀ ਅਸੀਂ ਉਹਨਾਂ ਨੂੰ ਉਹ ਇੱਕ ਆਪਦੀ ਮੰਗ ਰੱਖੀ ਆ ਕਿ ਜਿੰਨਾ ਟਾਈਮ ਕੋਈ ਫੈਕਟਰੀ ਦਾ ਹੱਲ ਨਹੀਂ ਹੋਊਗਾ, ਓਨੇ ਟਾਈਮ ਵਿੱਚ ਸਾਡੇ ਵਿੱਚ ਇੱਕ ਵੀ ਵੋਟ ਖਾੜੀ ਦੀ ਜਿਹੜੀ ਆ ਪੋਲਿੰਗ ਬੂਥ ਤੇ ਨਹੀਂ ਜਾਊਗੀ।
ਅ, ਮਾਤਾ ਜੀ, ਕੋਈ ਜਿੱਦਾਂ ਤੁਸੀਂ ਤਾਂ ਚਲੋ ਸਾਰੇ ਪਿੰਡ ਨੇ ਬਾਈਕਾਟ ਕੀਤਾ, ਤੁਹਾਡੇ ਪਿੰਡ ਦੇ ਜਿਹੜੇ ਅੱਡੋ ਅੱਡ ਪਾਰਟੀਆਂ ਦੇ ਹੁੰਦੇ ਆ, ਚਲੋ ਪਿੰਡ ਦੇ ਵਿੱਚ ਜਿਹੜੇ ਆਪਣੇ ਆਗੂ ਹੁੰਦੇ ਆ, ਉਹਨਾਂ ਤੋਂ ਬਗੈਰ ਕੋਈ ਬਾਹਰਲੇ ਪਿੰਡਾਂ ਦੇ ਜਾਂ ਵਿਧਾਇਕ ਵੱਲੋਂ, ਸੱਤਾ ਧਿਰ ਵੱਲੋਂ ਕੋਈ ਬੰਦਾ ਬਾਹਰੋਂ ਆਇਆ ਹੋਵੇ ਤੁਹਾਡੇ ਨਾਲ ਗੱਲ ਕਰਨ ਵੀ ਇੱਕ ਵਾਰੀ ਵੋਟ ਪਾ ਦਿਓ?
ਨਹੀਂ ਸਰ, ਸਾਡੀ ਕਿਸੇ ਨੇ ਸਾਰ ਨਹੀਂ ਲਈ। ਅੱਜ ਆਏ ਸੀ, ਪੰਦਰਾਂ ਦਿਨ ਹੋ ਗਏ, ਅਸੀਂ ਪੰਦਰਾਂ ਦਿਨਾਂ ਤੋਂ ਬਾਈਕਾਟ ਕਰੀ ਬੈਠੇ ਆ, ਸਾਡੀ ਕਿਸੇ ਨੇ ਸਾਰ ਨਹੀਂ ਲਈ। ਅੱਜ ਆਏ ਸੀ, ਅੱਜ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸਾਨੂੰ ਮਤਲਬ ਕਹਿਣ ਦੀ ਵੀ ਤੁਸੀਂ ਵੋਟ ਪਾਓ। ਸਾਡਾ ਇੱਕੋ ਹੀ ਨਾਰਾ ਆ, ਇੱਕੋ ਹੀ ਸਾਡਾ ਏਕਾ ਆ, ਸਾਡੀ ਏਕਤਾ ਪੂਰੀ ਆ ਵੀ ਸਾਡੀ ਫੈਕਟਰੀ ਦਾ ਹੱਲ ਹੋ ਜੇ, ਫੈਕਟਰੀ ਸਾਡੀ ਬੰਦ ਹੋ ਜੇ, ਅਸੀਂ ਵੋਟ ਉਦੋਂ ਹੀ ਪਾ ਆਵਾਂਗੇ। ਸਾਨੂੰ ਕੋਈ ਇਤਰਾਜ਼ ਨਹੀਂ, ਸਾਡੀ ਕੋਈ ਉਹਦੇ ਨਾਲ ਨਿੱਜੀ ਦੁਸ਼ਮਣੀ ਤਾਂ ਹੈ ਨਹੀਂ। ਵੀ ਇੱਕ ਸਾਨੂੰ ਇਹੋ ਹੀ ਆ ਵੀ ਸਾਡੇ ਪਿੰਡ ਵਿੱਚ ਫੈਕਟਰੀ ਨਹੀਂ ਲੱਗਣੀ ਚਾਹੀਦੀ, ਉਹਦੇ ਤੋਂ ਸਾਨੂੰ ਬਹੁਤ ਪ੍ਰੋਬਲਮ ਆ ਸਰ।
ਕੌਣ ਕੌਣ ਆਏ ਸੀ? ਏਡੀਸੀ ਦਾ ਤਾਂ ਸਾਨੂੰ ਪਤਾ ਆਏ ਸੀ, ਉਸ ਤੋਂ ਬਗੈਰ ਹੋਰ ਕੌਣ ਕੌਣ ਆਏ?
ਨਹੀਂ ਸਰ, ਕੋਈ ਨਹੀਂ ਆਇਆ ਹੋਰ ਹੋਰ ਕੋਈ ਨਹੀਂ ਆਇਆ, ਉਹ ਹੀ ਆਏ ਆ। ਸਾ ਕਿਸੇ ਨੇ ਨਹੀਂ ਪੁੱਛਿਆ ਕਿ ਪੰਦਰਾਂ ਦਿਨ ਹੋ ਗਏ ਸਾਡਾ ਬਾਈਕਾਟ ਕੀਤੇ ਨੂੰ, ਕਿਸੇ ਨੇ ਨਹੀਂ ਆ ਕੇ ਪੁੱਛਿਆ ਸਾਨੂੰ ਵੀ ਉਹ ਪੰਦਰਾਂ ਦਿਨਾਂ ਦੇ ਵਿੱਚ ਵੀ ਗੱਲਬਾਤ ਕਰ ਸਕਦੇ ਸੀ, ਇਸ ਗੱਲ ਦਾ ਫੈਸਲਾ ਕਰ ਸਕਦੇ ਸੀ।
ਕੀ ਸੋਚਦੇ ਹੋ ਵੀ ਸਰਕਾਰ ਨੇ ਤੁਹਾਡੀ ਗੱਲ ਨੂੰ ਸੀਰੀਅਸ ਨਹੀਂ ਲਿਆ, ਗੰਭੀਰਤਾ ਨਾਲ ਨਹੀਂ ਸੋਚਿਆ?
ਇਹ ਤਾਂ ਇਹ ਤਾਂ ਸਪਸ਼ਟ ਆ ਨਾ ਇਹ ਤਾਂ ਸਾਰੇ ਹੀ ਜਾਣਦੇ ਇਸ ਗੱਲ ਨੂੰ ਵੀ ਮਹੀਨਾ ਹੋ ਗਿਆ ਸਾਨੂੰ ਬੈਠਿਆਂ ਨੂੰ। ਇੰਨੇ ਟੈਂਪਰੇਚਰ ਦੇ ਵਿੱਚ ਸਰ ਤੁਸੀਂ ਆਪ ਹੀ ਸਿਆਣੇ ਆ, ਦੱਸੋ ਵੀ ਕੋਈ ਕਿਹਦਾ ਜੀ ਕਰਦਾ ਬੈਠਣ ਨੂੰ?
ਬਿਲਕੁਲ। ਹੂੰ
ਤੇ ਜੇ ਪ੍ਰਸ਼ਾਸਨ ਸਾਡੇ ਵੱਲ ਦੀ ਗੱਲ ਕਰਦਾ, ਕੁਛ ਪੁੱਛਦਾ, ਤੇ ਹੋ ਸਕਦਾ ਸੀ ਸਾਡੀ ਗੱਲ ਦਾ ਹੱਲ ਹੋ ਜਾਂਦਾ ਵੋਟਾਂ ਤੋਂ ਪਹਿਲਾਂ, ਪਰ ਸਾਡਾ ਕਿਸੇ ਨੇ ਪਤਾ ਨਹੀਂ ਲਿਆ। ਸਾਡੇ ਬਜ਼ੁਰਗ, ਸਾਡੇ ਬੱਚੇ, ਸਾਡੇ ਭੈਣ ਭਰਾ ਸਭ ਤਕਲੀਫ ਦੇ ਵਿੱਚ ਹੀ ਆ ਅਸੀਂ। ਇੱਕ ਕਿਸਮ ਦੀ ਤਪੱਸਿਆ ਸਾਡੀ ਇਹ ਧੁੱਪ ਦੇ ਵਿੱਚ।
ਜੀ ਜੀ। ਤੁਹਾਨੂੰ ਕੀ ਲੱਗਦਾ ਭੈਣ ਜੀ ਕਿ ਜਿੱਦਾਂ ਅਸੀਂ ਦੇਖਿਆ ਇੱਥੇ ਹੁਣ ਪੁਲਿਸ ਵੀ ਆਈ ਹੋਈ ਹੈਗੀ, ਵੀ ਜ਼ੋਰ ਅਜਮਾਈ ਵੀ ਕਰਨ ਦੀ ਕੋਸ਼ਿਸ਼ ਕਰਨਗੇ, ਤੁਹਾਨੂੰ ਡਰਾ ਧਮਕਾ ਕੇ ਵੀ ਵੋਟ ਪਵਾਉਣ ਦੀ ਕੋਸ਼ਿਸ਼ ਕਰਨਗੇ?
ਹਾਂਜੀ ਸਰ, ਹੋ ਸਕਦਾ ਜੀ ਇੱਦਾਂ ਵੀ ਜਿੱਦਾਂ ਤੁਸੀਂ ਕਹਿੰਦੇ ਹੋ ਸਕਦਾ, ਪਰ ਸਾਡੇ ਖਾੜੇ ਪਿੰਡ ਦਾ ਪੂਰੀ ਤਰ੍ਹਾਂ ਏਕਾ ਜੀ।
ਹੂੰ
ਬਾਕੀ ਖਾੜੇ ਪਿੰਡ ਦਾ ਏਕਾ ਵੀ ਹੈ ਤੇ ਬਾਕੀ ਪੂਰਨ ਤਰ੍ਹਾਂ ਬਾਈਕਾਟ ਵੀ ਸਾਡੇ ਸਾਰੇ ਪਿੰਡ ਦਾ ਕੀਤਾ ਹੋਇਆ ਜੀ।
ਹੂੰ
ਪੂਰਨ ਬਾਈਕਾਟ ਤਾਂ ਕੀਤਾ ਸਰ ਜੀ, ਇੱਕ ਮਹੀਨਾ ਹੋ ਗਿਆ ਸਾਡਾ ਪੂਰਾ ਧਰਨਾ ਚੱਲਦੇ ਨੂੰ ਫੈਕਟਰੀ ਕੋਲ, ਤੇ ਪੰਦਰਾਂ ਦਿਨ ਪੂਰੇ ਹੋ ਗਏ ਵੋਟਾਂ ਦਾ ਬਾਈਕਾਟ ਕੀਤੇ ਨੂੰ।
ਜੀ।
ਆ ਪੰਦਰਾਂ ਦਿਨਾਂ ਦੇ ਵਿੱਚ ਕਿਸੇ ਲੀਡਰ ਨੇ ਸਾਡੀ ਸਾਰ ਨਹੀਂ ਲਈ ਤੁਸੀਂ ਵੋਟਾਂ ਦਾ ਬਾਈਕਾਟ ਕਿਉਂ ਕੀਤਾ ਵਾ, ਵੀ ਸਾਡੀ ਸਾਰ ਨਹੀਂ ਲੈਤੀ, ਨਾ ਸਾਡੇ ਨਾਲ ਕੋਈ ਗੱਲਬਾਤ ਕੀਤੀ ਉਹਨਾਂ ਨੇ, ਤਾਂ ਕਰਕੇ ਅਸੀਂ ਪੂਰਨ ਬਾਈਕਾਟ ਕੀਤਾ ਜੀ। ਜੇਕਰ ਸਾਡੀ ਕਿਸੇ ਨੇ ਸਾਰ ਲੈਤੀ ਹੁੰਦੀ, ਆ ਕੇ ਪੁੱਛ ਗਿੱਛ ਕਰਦੇ ਵੀ ਕਿਉਂ ਬਾਈਕਾਟ ਕੀਤਾ, ਫੇਰ ਅਸੀਂ ਵੋਟਾਂ ਬਾਰੇ ਕੁਛ ਸਰ ਸੋਚ ਲੈਂਦੇ ਪਾਉਣ ਬਾਰੇ। ਹਾਂਜੀ, ਹੁਣ ਸਾਡਾ ਪੂਰਨ ਤਰ੍ਹਾਂ ਬਾਈਕਾਟ ਕੀਤਾ ਸਾਰੇ ਪਿੰਡ ਦਾ ਜੀ।
ਜੀ।
ਹਾਂਜੀ।
ਕੀ ਲੱਗਦਾ ਵੀ ਸਰਕਾਰ ਜਾਂ ਪ੍ਰਸ਼ਾਸਨ ਕਿਉਂ ਨਹੀਂ ਕਰ ਰਿਹਾ ਕੋਈ ਸੁਣਵਾਈ, ਕਿਉਂ ਨਹੀਂ ਕਰ ਰਿਹਾ ਜਾਂ ਕੋਈ ਫੈਸਲਾ ਕਿਉਂ ਨਹੀਂ ਲੈ ਰਿਹਾ?
ਇਹ ਤਾਂ ਜੀ ਹੁਣ ਵੋਟਾਂ ਲੈ ਲੈਂਦੇ ਆ ਉਹ, ਜਨਤਾ ਨੂੰ ਭੜਕਾ ਕੇ ਜਾਂ ਕਹਿ ਦਈਏ, ਮੁੜ ਕੇ ਉਹਨਾਂ ਦੀ ਸਾਰ ਨੀ ਲੈਂਦੇ।
ਹਾਂ
ਹੁਣ ਮਾਣੂਕੇ ਸਰਬਜੀਤ ਕੌਰ ਬੀਬੀ ਆ, ਅਸੀਂ ਉਹਨੂੰ ਜਿਤਾਇਆ, ਉਹ ਆਪ ਇੱਕ ਵਾਰ ਵੀ ਉਹਨਾਂ ਨੇ ਗੇੜਾ ਨਹੀਂ ਮਾਰਿਆ।
ਹੂੰ ਹੂੰ
ਮਾਣੂਕੇ ਕਿਹੜਾ ਇੱਥੋਂ ਦੂਰ ਆ?
ਹੂੰ
ਉਹਨਾਂ ਨੂੰ ਪਤਾ ਵੀ ਇਹਨਾਂ ਦਾ ਪੂਰਾ ਇੱਕ ਮਹੀਨਾ ਹੋ ਗਿਆ ਧਰਨਾ ਲੱਗੇ ਨੂੰ ਤੇ ਪੰਦਰਾਂ ਦਿਨ ਹੋ ਗਏ ਬਾਈਕਾਟ ਦਾ ਨੋਟਿਸ ਦਿੱਤੇ ਨੂੰ, ਉਹ ਇੱਕ ਵਾਰ ਵੀ ਨਹੀਂ ਆਏ।
ਜੀ ਜੀ ਜੀ
ਇਹਦੇ 'ਚ ਉਹਨਾਂ ਨੂੰ ਹੁਣ ਸਾਡੀ ਹੈਲਪ ਕਰਨੀ ਚਾਹੀਦੀ ਸੀਗੀ ਨਾ।
ਜੀ। ਇਹ ਜਿਹੜਾ ਹੈਗਾ ਧਰਨਾ ਅੱਜ ਅੱਜ ਦਾ ਹੀ ਹੈ ਮਾਤਾ ਜੀ?
ਹਾਂਜੀ, ਅੱਜ ਅਸੀਂ ਸਿਰਫ ਵੋਟਾਂ ਦਾ ਬਾਈਕਾਟ ਕਰਕੇ ਰੋਸ ਵਜੋਂ ਹੀ ਬੈਠੇ ਹਾਂ।
ਜੀ ਜੀ
ਹਾਂਜੀ, ਜਿਹੜਾ ਸਾਡਾ ਪੱਕਾ ਧਰਨਾ ਇੱਕ ਮਹੀਨੇ ਤੋਂ ਉੱਪਰ ਹੋਗਾ, ਉਹ ਸਾਡਾ ਚੱਲਦਾ ਰਹੂਗਾ।
ਜੀ।
ਹਾਂਜੀ, ਉਹ ਜਿੱਦਾਂ ਹੁਣ ਸਾਡੇ ਵੀਰ ਭਾਈ ਖੇਤਾਂ 'ਚ ਕੰਮ ਕਰਨ ਲੱਗਣਗੇ, ਹੁਣ ਸ਼ਾਇਦ ਕੱਲ੍ਹ ਤੋਂ ਅਸੀਂ ਮਾਈਆਂ ਉੱਥੇ ਪੱਕਾ ਧਰਨੇ ਤੇ ਡਟਾਂਗੇ।
ਕੀ ਉਮੀਦ ਲੱਗਦੀ ਆ, ਵੋਟਾਂ ਤਾਂ ਅੱਜ ਪੈ ਜਾਣਗੀਆਂ, ਚਾਰ ਤਰੀਕ ਨੂੰ ਰਿਜ਼ਲਟ ਆ ਜਾਣਾ, ਸਰਕਾਰ ਵੀ ਬਣ ਜਾਣੀ ਆ, ਮਸਲੇ ਜਿਉਂਦੇ ਤਿਉਂ ਰਹਿੰਦੇ ਆ, ਕੀ ਉਮੀਦ ਹੈ ਵੀ ਨਵੀਂ ਸਰਕਾਰ ਬਣਨ ਤੋਂ ਬਾਅਦ ਕੋਈ ਤੁਹਾਡੀ ਸੁਣਵਾਈ ਹੋਊਗੀ?
ਦੇਖੋ ਜੀ, ਲੱਗਦਾ ਤਾਂ ਸਾਨੂੰ ਚਾਂਸ ਘੱਟ ਗਏ ਹਨਾ, ਪਰ ਬਟ ਜਿੱਦਾਂ ਸਾਡੇ ਪਿੰਡ ਦਾ ਏਕਾ ਹੈਗਾ ਹਨਾ, ਉਸ ਹਿਸਾਬ ਨਾਲ ਲੱਗਦਾ ਵੀ ਅਸੀਂ ਜੰਗ ਆਪਦੀ ਜਿੱਤ ਕੇ ਰਹਾਂਗੇ ਜੀ, ਫੈਕਟਰੀ ਬੰਦ ਕਰਾ ਕੇ ਹੀ ਰਹਾਂਗੇ। ਸਾਨੂੰ ਬੇਸ਼ੱਕ ਛੇ ਮਹੀਨੇ ਬਹਿਣਾ ਪੈ ਜੇ, ਸਾਨੂੰ ਇੱਕ ਸਾਲ ਬਹਿਣਾ ਪੈ ਜੇ, ਅਸੀਂ ਇਦਾਂ ਹੀ ਡਟ ਕੇ ਰਹਾਂਗੇ। ਜਿੰਨੀ ਦੇਰ ਪ੍ਰੋਪਰ ਤੌਰ ਤੇ ਫੈਕਟਰੀ ਬੰਦ ਕਰਨ ਦਾ ਸਾਨੂੰ ਲਿਖਤੀ ਰੂਪ 'ਚ ਨਹੀਂ ਹੁੰਦਾ, ਉਨੀ ਦੇਰ ਅਸੀਂ ਧਰਨੇ ਤੋਂ ਉੱਠਣਾ ਨਹੀਂ।
ਜੀ ਬਿਲਕੁਲ।
ਤਾਂ ਕਿਤੇ ਨਾ ਕਿਤੇ ਇੱਕ ਪੱਕਾ ਤਹਈਆ ਕੀਤਾ ਹੋਇਆ ਬੀਬੀਆਂ ਨੇ, ਅਖਾੜੇ ਪਿੰਡ ਦੀਆਂ ਬੀਬੀਆਂ ਪੱਕੇ ਤੌਰ ਤੇ ਅੱਜ ਰੋਸ ਜਿਹੜਾ ਪ੍ਰਦਰਸ਼ਨ ਇਹ ਕਰ ਰਹੇ ਨੇ ਇੱਕ ਇੱਕ ਦਿਨ ਲਈ। ਇੱਕ ਦਿਨ ਇਸ ਕਰਕੇ ਵੀ ਅੱਜ ਵੋਟਾਂ ਦਾ ਦਿਨ ਆ। ਵੋਟਾਂ ਦਾ ਦਿਨ ਲੋਕਤੰਤਰ ਦਾ ਇੱਕ ਬਹੁਤ ਵੱਡਾ ਦਿਨ ਹੁੰਦਾ। ਹਰ ਵਿਅਕਤੀ ਕੋਲੇ ਇੱਕ ਦਿਨ ਹੁੰਦਾ ਕਿ ਉਹ ਆਪਣੀ ਰਾਏ ਦੇ ਨਾਲ, ਆਪਣੇ ਅਧਿਕਾਰ ਦੇ ਨਾਲ ਆਪਣਾ ਮਤਦਾਨ ਕਰ ਸਕੇ ਤੇ ਉਸ ਤੋਂ ਬਾਅਦ ਇੱਕ ਸੁਲਝੀ ਹੋਈ ਸਰਕਾਰ ਬਣਾ ਸਕੇ। ਪਰ ਸਰਕਾਰਾਂ ਬਣਨ ਤੋਂ ਬਾਅਦ ਸਾਡਾ ਜਿਹੜਾ ਲੋਕਾਂ ਨਾਲ ਕਿਸ ਤਰ੍ਹਾਂ ਦਾ ਵਰਤਾਓ ਕਰਦੀਆਂ ਨੇ ਜਾਂ ਲੋਕਾਂ ਦੀ ਕਿੰਨੀ ਕੁ ਸੁਣਵਾਈ ਹੁੰਦੀ ਆ, ਉਹਦੀ ਤਸਵੀਰ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇੱਕ ਪਾਸੇ ਇੱਕ ਵਿਅਕਤੀ ਆ ਜਿਹੜਾ ਇੱਕ ਬਾਇਓਗੈਸ ਫੈਕਟਰੀ ਲਾ ਰਿਹਾ, ਜਿਹਦੇ 'ਚ ਜ਼ਹਿਰੀਲਾ ਧੂੰਆਂ ਨਿਕਲਣਾ, ਜਿਹਦੇ ਵਿੱਚ ਜਿਹਦੇ ਨਾਲ ਪਾਣੀ ਜਿਹੜਾ ਹੈਗਾ ਦੂਸ਼ਿਤ ਹੋ ਜਾਣਾ, ਜਿਹਦੇ ਨਾਲ ਮਿੱਟੀ ਦੂਸ਼ਿਤ ਹੋ ਜਾਣੀ ਆ, ਤੇ ਦੂਜੇ ਪਾਸੇ ਪਿੰਡ ਦੀ ਚੌਂਤੀ ਪੈਂਤੀ ਸੌ ਜਿਹੜੀ ਵੋਟ ਆ ਉਹ ਇੱਕ ਪਾਸੇ ਖੜੀ ਆ, ਪਰ ਸੁਣਵਾਈ ਨਹੀਂ ਹੋ ਰਹੀ। ਸਭ ਤੋਂ ਜਿਹੜੀ ਹੈਗੀ ਆ ਸ਼ਰਮਨਾਕ ਗੱਲ ਕਿ ਇਹਨਾਂ ਪਿੰਡ ਵਾਲਿਆਂ ਨੇ ਇੱਕ ਆਮ ਘਰ ਦੀ ਬੀਬੀ ਸਰਬਜੀਤ ਕੌਰ ਮਾਣੂਕੇ ਨੂੰ ਜਿਤਾ ਕੇ, ਦੋ ਵਾਰ ਜਿਤਾ ਕੇ ਇੱਥੋਂ ਵਿਧਾਇਕ ਬਣਾਇਆ, ਵਿਧਾਨ ਸਭਾ 'ਚ ਭੇਜਿਆ, ਉਹ ਵੀ ਇਹਨਾਂ ਬੀਬੀਆਂ ਦਾ ਹਾਲ ਪੁੱਛਣ ਜਾਂ ਇਹਨਾਂ ਦੀ ਸੁਣਵਾਈ ਕਰਨ ਲਈ ਨਹੀਂ ਆਏ। ਸੋ ਇਸੇ ਕਰਕੇ ਜਿਹੜਾ ਹੈਗਾ ਪਿੰਡ ਵਾਲਿਆਂ ਨੇ ਇਹ ਰੋਸ ਮਾਰਚ ਆਪਣਾ ਇੱਥੇ ਪੱਕੇ ਤੌਰ ਤੇ ਲਾਇਆ ਹੋਇਆ। ਪ੍ਰਸ਼ਾਸਨ ਨੇ ਬਹੁਤ ਕੋਸ਼ਿਸ਼ ਕੀਤੀ, ਏਡੀਸੀ ਨੇ ਇਹਨਾਂ ਨੂੰ ਮਨਾਉਣ ਦੀ ਵੀ ਇੱਕ ਵਾਰ ਵੋਟਾਂ ਪਾ ਦਿਓ, ਭਾਵੇਂ ਨੋਟਾ ਦਾ ਬਟਨ ਦਬਾ ਦਿਓ, ਪਰ ਸਾਰੇ ਪਿੰਡ ਦਾ ਏਕਾ, ਔਰ ਇਸ ਤਰ੍ਹਾਂ ਦਾ ਏਕਾ ਹੋਣਾ ਵੀ ਚਾਹੀਦਾ ਔਰ ਸਲੂਟ ਕਰਨਾ ਚਾਹੀਦਾ ਇਸ ਤਰ੍ਹਾਂ ਦੀ ਏਕਤਾ ਨੂੰ। ਉਧਰ ਤੁਸੀਂ ਦੇਖ ਰਹੇ ਹੋ ਪੁਲਿਸ ਦੀਆਂ ਗੱਡੀਆਂ ਖੜੀਆਂ ਨੇ, ਪੁਲਿਸ ਵੀ ਆਈ ਹੋਈ ਹੈ। ਇੱਧਰ ਬੀਬੀਆਂ ਬੈਠੀਆਂ ਨੇ, ਬੱਚੇ ਬੈਠੇ ਆ, ਛੋਟੇ ਛੋਟੇ ਬੱਚੇ ਵੀ ਜਿਹੜੇ ਹੈਗੇ ਆ ਇਸ ਪੰਤਾਲੀ ਛਿਆਲੀ ਡਿਗਰੀ ਤਾਪਮਾਨ ਦੇ ਵਿੱਚ ਇਸ ਰੋਸ ਮਾਰਚ ਦੇ ਵਿੱਚ ਬੈਠੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਲੋਕ ਸਭਾ ਲੁਧਿਆਣਾ, ਲੋਕ ਸਭਾ ਲੁਧਿਆਣਾ ਦਾ ਇਹ ਪਿੰਡ ਅਖਾੜਾ ਜਗਰਾਉਂ ਦੇ ਨਾਲ ਲੱਗਦਾ, ਜਿੱਥੇ ਇੱਕ ਪਾਸੇ ਸਾਰੇ ਲੋਕ ਪੂਰੇ ਉਤਸ਼ਾਹ ਨਾਲ VOTING ਕਰ ਰਹੇ ਨੇ, ਪਰ ਇਹ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਇਸ ਰੋਸ ਮਾਰਚ ਤੇ ਬੈਠੇ ਨੇ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਅਖਾੜਾ ਪਿੰਡ ਦੀਆਂ। ਅਖਾੜਾ ਪਿੰਡ ਦਾ ਜਿਵੇਂ ਅਸੀਂ ਤੁਹਾਨੂੰ ਦੱਸਿਆ, ਬੀਬੀਆਂ ਉੱਥੇ ਰੋਸ ਮਾਰਚ ਤੇ ਬੈਠੀਆਂ ਨੇ, ਧਰਨਾ ਲਾਇਆ ਹੋਇਆ ਪੱਕੇ ਤੌਰ ਤੇ, ਉਹਨਾਂ ਨੇ ਚੋਣਾਂ ਦਾ ਬਾਈਕਾਟ ਕੀਤਾ ਹੋਇਆ। ਤਾਂ ਇਹ ਪੋਲਿੰਗ ਬੂਥ ਹੈ ਜਿੱਥੇ ਅਖਾੜੇ ਪਿੰਡ ਦੀ VOTING ਹੋਣੀ ਸੀ, ਪਰ ਤੁਸੀਂ ਦੇਖ ਰਹੇ ਹੋ ਕਿ ਗੇਟ ਖੁੱਲਾ ਹੋਇਆ ਹੈ, ਸੁਰੱਖਿਆ ਕਰਮੀ ਵੀ ਖੜੇ ਨੇ, ਪਰ ਕੋਈ ਵੋਟ ਪਾਉਣ ਲਈ ਨਹੀਂ ਆ ਰਿਹਾ। ਹਾਲਾਂਕਿ ਪੂਰੇ ਇੰਤਜ਼ਾਮ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ, ਪਰ ਅੰਦਰ ਬਿਲਕੁਲ ਸੁੰਨ ਸਰਾਂ ਚੁੱਪ ਪਸਰੀ ਹੋਈ ਹੈ। ਕੋਈ ਵੀ ਤੁਹਾਨੂੰ ਇਸ ਤਰ੍ਹਾਂ ਦਾ ਬੰਦਾ ਨਜ਼ਰ ਨਹੀਂ ਆਊਗਾ ਜਿਹੜਾ ਵੋਟ ਪਾਉਣ ਲਈ ਜਾ ਰਿਹਾ ਹੈ। ਸੋ ਇਹ ਤਸਵੀਰਾਂ ਨੇ ਅਖਾੜੇ ਪਿੰਡ ਦੀਆਂ, ਜਿੱਥੇ ਇੱਕ ਜ਼ਹਿਰੀਲੀ ਗੈਸ ਫੈਕਟਰੀ ਲੱਗਣ ਕਰਕੇ ਪਿੰਡ ਵਾਲਿਆਂ ਵੱਲੋਂ ਚੋਣਾਂ ਦਾ ਬਾਈਕਾਟ ਕੀਤਾ ਗਿਆ। ਪ੍ਰਸ਼ਾਸਨ ਨੇ ਬਹੁਤ ਕੋਸ਼ਿਸ਼ ਕੀਤੀ ਕਿ ਮਨਾਇਆ ਜਾਵੇ, VOTING ਕਰਵਾਈ ਜਾਵੇ, ਪਰ ਕੋਈ ਵੀ ਵਿਅਕਤੀ ਜਿਹੜਾ ਹੈਗਾ ਵੋਟ ਪਾਉਣ ਲਈ ਨਹੀਂ ਆ ਰਿਹਾ। ਸੋ ਸਾਰੇ ਜਿਹੜਾ ਹੈਗਾ ਇਸ ਜਿੱਥੇ ਇਹ ਬੂਥ ਆ, ਇੱਥੇ ਸਕੂਲ ਦੇ ਵਿੱਚ ਚੁੱਪ ਪਸਰੀ ਹੋਈ ਆ, ਸੁੰਨ ਸਰਾਂ ਪਸਰੀ ਹੋਈ ਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਅਖਾੜੇ ਤੋਂ। ਕੈਮਰਾਮੈਨ ਸੁਰਜੀਤ ਦੇ ਨਾਲ ਅਖਾੜੇ ਤੋਂ ਮੈਂ ਹਰਜਿੰਦਰ ਸਿੰਘ।